ਖਬਰ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਤੋਂ ਹੈ, ਜਿੱਥੋਂ ਦੀ ਇੱਕ ਵਿਆਹੁਤਾ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ਸਬ ਇੰਸਪੈਕਟਰ ਵਜੋਂ ਸੇਵਾਵਾਂ ਨਿਭਾ ਰਹੀ ਸੀ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਹਰਪ੍ਰੀਤ ਕੌਰ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ 31 ਸਾਲ ਦੇ ਕਰੀਬ ਹੈ। ਅੱਜ ਮ੍ਰਿਤਕ ਮਹਿਲਾ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੇ ਅਹੁਦੇ ਤੇ ਤੈਨਾਤ ਸੀ, ਉਸ ਦਾ ਗੜ੍ਹਦੀਵਾਲਾ ਦੇ ਮੁੱਖ ਸ਼ਮਸ਼ਾਨ ਘਾਟ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ ਤੇ ਇਸ ਮੌਕੇ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੱਲੋਂ ਉਸ ਨੂੰ ਸਲਾਮੀ ਵੀ ਭੇਟ ਕੀਤੀ ਜਾਂਦੀ ਹੈ ਤੇ ਮੌਕੇ ਤੇ ਪਹੁੰਚੇ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਨੇ। ਹਾਲਾਂਕਿ ਇਸ ਦੌਰਾਨ ਪਰਿਵਾਰ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਗੱਲਬਾਤ ਦੌਰਾਨ ਪਰਿਵਾਰ ਵੱਲੋਂ ਹਸਪਤਾਲ ਤੇ ਲਾਪਰਵਾਹੀ ਦੇ ਵੱਡੇ ਦੋਸ਼ ਲਾਏ ਗਏ ਨੇ, ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਇੱਕ ਮਾਮੂਲੀ ਆਪਰੇਟ ਹੈ ਜਿਹੜਾ ਡਾਕਟਰਾਂ ਦੇ ਦੱਸਣ ਮੁਤਾਬਕ ਹਰਪ੍ਰੀਤ ਕੌਰ ਦਾ ਹੋਣਾ ਸੀ, ਪਰੰਤੂ ਡਾਕਟਰਾਂ ਵੱਲੋਂ ਇਸ ਕਦਰ ਲਾਪਰਵਾਹੀ ਵਰਤੀ ਗਈ ਕਿ ਉਸ ਤੇ ਇੱਕ ਆਪਰੇਸ਼ਨ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਤੇ ਚਾਰ ਆਪਰੇਸ਼ਨ ਕੀਤੇ ਗਏ, ਜਿਸ ਕਾਰਨ ਆਖਰ ਬੀਤੀ 25 ਨਵੰਬਰ ਨੂੰ ਹਰਪ੍ਰੀਤ ਕੌਰ ਜ਼ਿੰਦਗੀ ਦੀ ਜੰਗ ਹਾਰ ਗਈ। ਪਰਿਵਾਰ ਦੇ ਦੱਸਣ ਮੁਤਾਬਕ ਹਰਪ੍ਰੀਤ ਕੌਰ ਦਾ ਇਲਾਜ ਮੋਹਾਲੀ ਦੇ ਲਿਵਾਸਾ ਹਸਪਤਾਲ ਦੇ ਵਿੱਚ ਚੱਲ ਰਿਹਾ ਸੀ ਤੇ ਡਾਕਟਰਾਂ ਵੱਲੋਂ ਉਸ ਦਾ ਪਹਿਲਾ ਆਪਰੇਸ਼ਨ 6 ਨਵੰਬਰ ਨੂੰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ 9 ਨਵੰਬਰ, 11 ਨਵੰਬਰ ਅਤੇ 24 ਨਵੰਬਰ ਨੂੰ ਫਿਰ ਤੋਂ ਉਸ ਦਾ ਆਪਰੇਸ਼ਨ ਕੀਤਾ ਗਿਆ ਸੀ, ਜਿਸ ਕਾਰਨ ਇਹ ਦਰਦ ਨਾ ਸਹਾਰਦਿਆਂ ਹੋਇਆਂ ਹਰਪ੍ਰੀਤ ਕੌਰ ਆਖਰ ਬੀਤੀ 25 ਨਵੰਬਰ ਨੂੰ ਜ਼ਿੰਦਗੀ ਦੀ ਜੰਗ ਹਾਰ ਗਈ। ਇਸ ਮੌਕੇ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਹਸਪਤਾਲ ਦੇ ਪ੍ਰਬੰਧਕਾਂ ਤੇ ਡਾਕਟਰਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਹੋਰ ਕੀ ਕੁਝ ਜਾਣਕਾਰੀ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਵਰਿੰਦਰ ਸਿੰਘ ਹੈ।
ਜੀ ਵਰਿੰਦਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਭਾਜੀ ਇੱਥੋਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ।
ਜੀ।
ਸਿਸਟਰ ਮੇਰੇ ਗੜ੍ਹਦੀਵਾਲ ਹੀ ਉਹਨਾਂ ਦੀ ਮੈਰਿਜ ਹੋਈ ਸੀ। ਉਹ ਇੱਥੇ ਮਤਲਬ ਰਹਿੰਦੇ ਨਹੀਂ ਸੀ ਇੱਥੇ, ਬਟ ਉਹਨਾਂ ਦੀ ਜੋ ਰਿਹਾਇਸ਼ ਇੱਥੇ ਸੀ ਔਰ ਇਸ ਵੇਲੇ ਉਹ ਮੋਹਾਲੀ ਸੀਗੇ।
ਤੇ ਕਿਆ ਨਾਮ ਦੀਦੀ ਦਾ?
ਕਮਾਂਡੋ। ਦੀਦੀ ਦਾ ਨਾਂ ਹਰਪ੍ਰੀਤ ਕੌਰ।
ਠੀਕ ਹੈ ਜੀ, ਕਿਹੜੇ ਰੈਂਕ ਤੇ ਸੀਗੇ ਉਹ?
ਇਹ ਐਸਆਈ ਸੀਗੇ ਜੀ, ਸਬ ਇੰਸਪੈਕਟਰ ਪੰਜਾਬ ਪੁਲਿਸ 'ਚ।
ਪੰਜਾਬ ਪੁਲਿਸ। ਠੀਕ ਹੈ ਜੀ, ਇਹ ਕੀ ਸਾਰਾ ਵਾਕਿਆ ਹੋਇਆ ਜੀ? ਤੁਸੀਂ ਦੱਸ ਰਹੇ ਹੋ ਕਿ ਬਿਲਕੁਲ ਠੀਕ ਸੀਗੇ।
ਇਹ ਭਾਜੀ ਸਾਨੂੰ ਨਾ ਨਾਰਮਲੀ ਇੱਕ ਮਾਈਨਰ ਜਿਹੀ ਪ੍ਰੋਬਲਮ ਸੀਗੀ ਉਹਨਾਂ ਨੂੰ, ਯੂਰਿਨ ਪਾਈਪ 'ਚ ਬਲੋਕਿੰਗ ਆ ਰਹੀ ਸੀ, ਉਹਦੇ ਕਰਕੇ ਪੇਨ ਹੋ ਰਹੀ ਸੀ। ਅਸੀਂ ਲਿਵਾਸਾ ਹਸਪੀਟਲ ਆ ਮੋਹਾਲੀ 71 ਸੈਕਟਰ, ਅਸੀਂ ਉਹ ਗਏ ਆ ਉੱਥੇ, ਉਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ ਆ, ਜੋ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਰਿਪੋਰਟਸ ਵਗੈਰਾ ਸਾਨੂੰ ਦਿਓ, ਕੀ ਇਸ਼ੂ ਆ, ਅਸੀਂ ਚੈੱਕ ਕਰਦੇ ਹਾਂ। ਡਾਕਟਰ ਰਾਕਾ ਕੁਸ਼ਾਲ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਰਿਕਮੈਂਡ ਕੀਤਾ ਵੀ ਤੁਸੀਂ ਸਕੈਨਿੰਗ ਵਗੈਰਾ ਕਰਵਾਓ। ਸਕੈਨਿੰਗ ਵਗੈਰਾ ਹੋਈ ਆ, ਉਹਦੇ ਵਿੱਚ ਇਹ ਆਇਆ ਵੀ ਸਵੈਲਿੰਗ ਹੈ ਕਿਡਨੀ 'ਚ ਜਿਹੜੀ ਯੂਰਿਨ ਪਾਈਪ ਨੂੰ ਬਲੌਕ ਕਰ ਰਹੀ ਹੈ। ਅਸੀਂ ਉਹ ਸਵੈਲਿੰਗ ਵਾਲਾ ਪਾਰਟ ਕੱਟ ਕੇ ਇੱਕ ਛੋਟਾ ਜਿਹਾ ਵਿੱਚ ਸਟੰਟ ਐਡ ਕਰ ਦਾਂਗੇ ਤਾਂ ਕਿ ਜਿਹੜੀ ਯੂਰਿਨ ਪਾਈਪ ਦੀ ਬਲੋਕੇਜ ਆ ਉਹ ਕਲੀਅਰ ਹੋ ਜਾਵੇ ਔਰ ਮੈਕਸਿਮਮ 3 ਡੇਜ਼ ਦਾ ਪ੍ਰੋਸੈਸ ਸੀਗਾ ਔਰ ਸਾਨੂੰ ਇਹਨਾਂ ਨੇ 6 ਤਰੀਕ ਨੂੰ ਬੁਲਾਇਆ। ਮਾਰਨਿੰਗ 9-10 ਵਜੇ ਅਰਾਊਂਡ ਜਾਂਦੇ ਆ ਦੀਦੀ ਹੋਣੀ, ਅਤੇ ਫਸਟ ਓਪਰੇਟ ਇਹਨਾਂ ਨੇ ਸਾਡਾ ਕੀਤਾ ਹੈ 6 ਤਰੀਕ ਨੂੰ, 12 ਵਜੇ ਦੇ ਅਰਾਊਂਡ ਲੈ ਜਾਂਦੇ ਆ ਸਾਨੂੰ ਉੱਥੇ।
6 ਨਵੰਬਰ ਨੂੰ।
ਹਾਂਜੀ।
ਤੇ ਕੁੱਲ ਕਿੰਨੇ ਆਪਰੇਟ ਹੋਏ ਆ?
ਟੋਟਲ 4 ਓਪਰੇਟ ਕਰ ਚੁੱਕਿਆ ਡਾਕਟਰ।
ਠੀਕ ਹੈ ਜੀ।
ਇੱਕ ਛੋਟੀ ਜਿਹੀ ਗਲਤੀ ਲੁਕਾਉਣ ਲਈ ਡਾਕਟਰ ਨੇ ਟੋਟਲ 4 ਓਪਰੇਟ ਉਸ ਤੋਂ ਬਾਅਦ ਕਰ ਦਿੱਤੇ ਆ।
ਨਹੀਂ ਤਾਂ ਵੈਸੇ ਜਿਹੜਾ ਤੁਸੀਂ ਜਦੋਂ ਜਦੋਂ ਟ੍ਰੀਟਮੈਂਟ ਕਰ ਰਹੇ ਸੀ, ਚੈੱਕਅਪ ਕਰਵਾ ਰਹੇ ਸੀ, ਉਦੋਂ ਡਾਕਟਰ ਦਾ ਕੀ ਕਹਿਣਾ ਸੀ ਕਿ ਕਿੰਨੀ ਕੁ ਦੇਰ ਦਾ ਉਹ ਆਪਰੇਟ ਹੈ?
ਡਾਕਟਰ ਨੇ ਸਿਰਫ ਸਾਨੂੰ ਇਹੀ ਕਿਹਾ ਵੀ ਜ਼ਿਆਦਾ ਤੋਂ ਜ਼ਿਆਦਾ ਮੈਕਸਿਮਮ 2 ਜਾਂ 2.5 ਘੰਟੇ ਦਾ ਓਪਰੇਟ ਜਾਂ 3 ਘੰਟੇ ਲੱਗ ਸਕਦੇ ਆ।
ਸਿੰਗਲ ਟਾਈਮ ਦਾ ਸੀਗਾ?
ਹਾਂਜੀ, ਕਿਉਂਕਿ ਉਹਨਾਂ ਨੇ ਕੋਈ ਰੋਬੋਟਿਕ ਸਰਜਰੀ ਕਰਨੀ ਸੀਗੀ, ਕਰਨੀ ਹੱਥ ਨਹੀਂ ਸੀਗੀ, ਬਟ ਰੋਬੋਟਿਕ ਛੋਟੇ ਛੋਟੇ ਹੋਲ ਕਰਕੇ ਕਰਨੀ।
ਵਨ ਟਾਈਮ। ਓਕੇ ਜੀ।
ਬਟ ਉਹ ਓਪਰੇਟ ਹੋਣ ਦੇ ਬਾਅਦ ਵੀ ਇਹਨਾਂ ਨੂੰ ਜਦੋਂ ਹੋਸ਼ ਆਇਆ, ਅਨਕੌਂਸ਼ੀਅਸ ਸੀ, ਬਟ ਉਸ ਤੋਂ ਬਾਅਦ ਵੀ ਜਦੋਂ ਉਹਨਾਂ ਨੂੰ ਹੋਸ਼ ਆਇਆ ਵੀ ਉਹ ਪੇਨ ਲਗਾਤਾਰ ਹੋ ਰਹੀ ਸੀ। ਮੈਂ ਡਾਕਟਰ ਸਾਹਿਬ ਜਿਹੜੇ ਉੱਥੇ ਰਾਤ ਨੂੰ ਕੋਈ ਲੇਡੀ ਸੀਗੇ, ਮੈਂ ਉਹਨਾਂ ਕੋਲ ਗਿਆ ਵੀ ਤੁਸੀਂ ਥੋੜ੍ਹਾ ਚੈੱਕ ਕਰੋਗੇ ਮੇਰੀ ਸਿਸਟਰ ਨੂੰ ਪੇਨ ਕਿਉਂ ਹੋ ਰਹੀ ਹੈ। ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈ, ਪੇਨ ਹੋਵੇਗੀ, ਇਹ ਬਾਕੀ ਪੇਸ਼ੈਂਟ ਨੂੰ ਵੀ ਹੁੰਦੀ ਹੈ, ਇਹਨਾਂ ਨੂੰ ਵੀ ਹੋਵੇਗੀ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਨਹੀਂ, ਇੱਦਾਂ ਨਹੀਂ, ਤੁਸੀਂ ਥੋੜ੍ਹਾ ਚੈੱਕ ਕਰੋ ਵੀ ਪ੍ਰੋਬਲਮ ਕੀ ਹੈ, ਜ਼ਿਆਦਾ ਪੇਨ ਹੋ ਰਹੀ ਹੈ, ਕਿਉਂਕਿ ਉਹਨਾਂ ਕੋਲ ਬੈਠ ਨਹੀਂ ਹੋ ਰਿਹਾ, ਲੇਟ ਵੀ ਨਹੀਂ ਪਾ ਰਹੇ। ਅਤੇ ਕਹਿੰਦੇ ਵੀ ਨਹੀਂ, ਅਸੀਂ ਦੇਖ ਲੈਂਦੇ ਹਾਂ। ਫਿਰ ਉਹ ਮੈਕਸੀਮਮ ਅੱਧੇ ਘੰਟੇ ਬਾਅਦ, ਮੇਰੇ ਕਹਿਣ ਤੋਂ ਬਾਅਦ ਵੀ ਅੱਧੇ ਘੰਟੇ ਬਾਅਦ ਆਏ। ਉਹਨਾਂ ਨੇ ਇੱਕ ਇੰਜੈਕਸ਼ਨ ਦਿੱਤਾ ਅਤੇ ਇੱਕ ਫਿਰ ਇੱਕ ਮੈਡੀਸਨ। ਮੈਂ ਕਿਹਾ, ਮੈਂ ਇੰਜੈਕਸ਼ਨ ਦੇਣ ਦੇ ਅੱਧੇ ਘੰਟੇ ਘੰਟੇ ਦੇ ਬਾਅਦ ਹੀ ਫਿਰ ਉਹੀ ਪ੍ਰੋਬਲਮ, ਪੇਨ ਜ਼ਿਆਦਾ ਹੋਣ ਲੱਗ ਪਈ। ਫਿਰ ਮੈਂ ਉਹਨਾਂ ਕੋਲ ਗਿਆ, ਫਿਰ ਕਹਿੰਦੇ ਸੀ ਅਸੀਂ ਸਭ ਤੋਂ ਜਿਹੜੀ ਡੋਜ਼ ਇਸ ਵੇਲੇ ਜਿਹੜੀ ਸਾਡੇ ਕੋਲ ਪਈ ਹੈ ਮੈਕਸੀਮਮ ਰਿਲੈਕਸੇਸ਼ਨ ਲਈ, ਉਹ ਅਸੀਂ ਦੇ ਰਹੇ ਹਾਂ। ਉਹਨਾਂ ਨੇ ਉਹ ਡੋਜ਼ ਦਿੱਤੀ, ਬਟ ਉਹ ਡੋਜ਼ ਦੇਣ ਤੋਂ ਬਾਅਦ ਵੀ ਫਿਰ ਪੇਨ ਹੁੰਦੀ ਰਹੀ। ਫਿਰ ਉਹਨਾਂ ਨੇ ਇਹ ਕਿਹਾ ਵੀ ਇਹ ਸਰਜਰੀ ਕਰਕੇ ਪੇਨ ਹੋ ਰਹੀ ਹੈ, ਤੁਸੀਂ ਘਬਰਾਓ ਨਾ। ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਤਾਂ ਇਸ ਬਾਰੇ ਨਹੀਂ ਆਈਡੀਆ, ਕਿਉਂਕਿ ਡਾਕਟਰ ਤੁਸੀਂ ਹੋ, ਤੁਸੀਂ ਸਾਨੂੰ ਕਲੀਅਰ ਕਰੋਗੇ ਵੀ ਪ੍ਰੋਬਲਮ ਕੀ ਹੈ ਇਹਦੇ ਵਿੱਚ।
ਜੀ।
ਕਹਿੰਦੇ ਵੀ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜਿਹੜੀ ਵੀ ਅਸੀਂ ਕਹੀਏ ਵੀ ਸਿਰਫ ਮੇਜਰ ਪ੍ਰੋਬਲਮ ਹੈ ਇਹ ਕਿ ਸਰਜਰੀ ਉਹਦੇ ਕਰਕੇ ਪੇਨ ਹੈ। ਠੀਕ ਹੈ ਜੀ, ਠੀਕ ਹੈ। ਔਰ ਦੂਸਰੇ ਦਿਨ ਫਿਰ ਇਹਨਾਂ ਨੇ ਇੱਦਾਂ ਹੀ ਮਤਲਬ ਲਗਾਈ ਰੱਖਿਆ, ਇੰਜੈਕਸ਼ਨ ਵਗੈਰਾ ਦੇ ਗਏ ਜਾਂ ਕੁਛ ਵੀ ਹੈ।
ਜਿਹੜੇ ਵਰਿੰਦਰ ਜੀ ਚਾਰ ਆਪਰੇਟ ਹੋਏ ਆ, ਪਹਿਲਾ ਆਪਰੇਟ 6 ਤਰੀਕ ਨੂੰ ਹੋਇਆ, ਉਸ ਤੋਂ ਬਾਅਦ ਜਿਹੜੇ ਤਿੰਨ ਆਪਰੇਸ਼ਨ ਹੋਏ ਉਹ ਕਿਹੜੀ ਕਿਹੜੀ ਤਰੀਕ ਨੂੰ ਹੋਏ ਜੀ?
ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਆਪਰੇਸ਼ਨ ਇਹਨਾਂ ਨੇ 9 ਤਰੀਕ ਨੂੰ ਕੀਤਾ, ਇੱਕ ਇਹਨਾਂ ਨੇ ਆਪਰੇਸ਼ਨ ਕੀਤਾ 11 ਤਰੀਕ ਨੂੰ ਅਤੇ ਇੱਕ ਆਪਰੇਸ਼ਨ ਇਹਨਾਂ ਨੇ ਕੀਤਾ 24 ਤਰੀਕ ਨੂੰ।
ਓਕੇ
ਜਿਹੜੇ ਲਾਸਟ ਵਾਲੇ ਪਹਿਲੇ ਦੋ ਆਪਰੇਸ਼ਨ ਆ, ਉਹ ਸਰਜਰੀ ਜਿਹੜੀ ਇਹਨਾਂ ਨੇ ਕੀਤੀ ਮਾਈਕਰੋਸਕੋਪਿੰਗ ਨਾਲ ਕੀਤੀ, ਜਿਹੜੀ ਰੋਬੋਟਿਕ।
ਜੀ, ਰੋਬੋਟਿਕ ਜੀ।
ਬਟ ਇਹਨਾਂ ਨੇ ਸਿਰਫ ਸਾਨੂੰ ਇਹੀ ਕਿਹਾ ਵੀ ਜਿਹੜੀ ਅਸੀਂ ਸਰਜਰੀ ਕੀਤੀ ਹੈ ਉਹਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ। ਮੈਂ ਇਹਨਾਂ ਨੂੰ ਸਪੈਸ਼ਲੀ ਕਿਹਾ ਵੀ ਤੁਸੀਂ ਸਕੈਨਿੰਗ ਜੋ ਤੁਸੀਂ ਕਰਦੇ ਹੋ ਉਹ ਕਰਵਾਓ, ਤਾਂ ਕਿ ਅਗਰ ਕੋਈ ਅੰਦਰ ਇਸ਼ੂ ਆ ਤਾਂ ਤੁਸੀਂ ਚੈੱਕ ਕਰ ਸਕਦੇ ਆ।
ਜੀ।
ਇਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ। ਅਸੀਂ ਸਪੈਸ਼ਲ ਡਾਕਟਰ ਕੋਲ ਗਏ ਹਾਂ ਵੀ ਸਕੈਨਿੰਗ 'ਚ ਕੀ ਹੈ। ਡਾਕਟਰ ਸਾਨੂੰ ਇਹੀ ਕਹਿੰਦਾ ਰਿਹਾ ਵੀ ਸਕੈਨਿੰਗ 'ਚ ਕੁਛ ਵੀ ਨਹੀਂ ਹੈ, ਸਭ ਰਿਪੋਰਟਸ ਨੋਰਮਲ ਹੈ, ਸਭ ਠੀਕ ਹੈ, ਪੇਸ਼ੈਂਟ ਤੁਹਾਡਾ ਠੀਕ ਹੋ ਜਾਏਗਾ। ਅਤੇ ਅਸੀਂ ਹੁਣ ਡਾਕਟਰ 'ਤੇ ਭਰੋਸਾ ਕਰ ਸਕਦੇ ਹਾਂ।
ਬਿਲਕੁਲ।
ਔਰ ਦੂਸਰੀ ਜਿਹੜੀ ਇਹਨਾਂ ਨੇ ਉਹ ਕੀਤਾ ਆਪਰੇਸ਼ਨ ਕੀਤਾ, ਉਹਦੀ ਸਾਨੂੰ ਵਜ੍ਹਾ ਇਹ ਦੱਸੀ ਵੀ ਜਿਹੜਾ ਸਟੰਟ ਆ, ਜਿਹੜਾ ਇਹਨਾਂ ਨੇ ਸਟੰਟ ਪਾਇਆ ਉਹਦੇ ਵਿੱਚ, ਉਹ ਆਪਣੀ ਪੁਜੀਸ਼ਨ ਤੋਂ ਸ਼ਾਇਦ ਉਹ ਹਿੱਲ ਗਿਆ ਆ, ਇਸ ਕਰਕੇ ਅਸੀਂ ਦੁਬਾਰਾ ਉਹਨੂੰ ਰੀਓਪਰੇਟ ਕਰਾਂਗੇ, ਉਹ ਵੀ ਮਾਈਕਰੋਸਕੋਪਿੰਗ ਨਾਲ ਜਿੱਦਾਂ ਉਹ ਕਰ ਰਹੇ ਸੀਗੇ, ਤਾਂ ਕਿ ਉਹ ਸਟੰਟ ਆਪਣੀ ਜਗ੍ਹਾ 'ਤੇ ਆ ਜਾਏ। ਬਟ ਐਕਚੁਅਲ 'ਚ ਹੋਇਆ ਕੀ ਸੀ, ਇਹਨਾਂ ਕੋ ਇੰਟੈਸਟਾਈਨ ਦੇ ਵਿੱਚ ਕੱਟ ਲੱਗ ਗਿਆ ਸੀ 1 ਸੈਂਟੀਮੀਟਰ ਦਾ, ਜਿਹੜਾ ਕਿ ਇਹਨਾਂ ਨੇ ਸਾਨੂੰ ਨਹੀਂ ਦੱਸਿਆ ਉਸ ਵੇਲੇ। ਜਦੋਂ ਦੂਸਰੀ ਸਰਜਰੀ ਹੋਈ ਹੈ, ਉਸ ਵੇਲੇ ਸਾਨੂੰ ਇਹਨਾਂ ਨੇ ਕਲੀਅਰ ਕੀਤਾ ਵੀ ਉੱਥੇ ਛੋਟਾ ਜਿਹਾ ਕੱਟ ਸੀ, ਉਹ ਸਵੈਲਿੰਗ ਕਰਕੇ ਸੀਗਾ। ਮੈਂ ਕਿਹਾ ਅਗਰ ਉਹ ਸਵੈਲਿੰਗ ਕਰਕੇ ਸੀਗਾ, ਤੁਸੀਂ ਸਕੈਨ ਕੀਤੀ, ਉਸ ਵੇਲੇ ਕਿਉਂ ਨਹੀਂ ਆਇਆ? ਜੇ ਉਹ ਸਕੈਨਿੰਗ ਕਰ ਆ ਜਾਂਦਾ, ਫਿਰ ਅਸੀਂ ਕਹਿ ਦਿੰਦੇ ਵੀ ਠੀਕ ਹੈ, ਬਟ ਸਕੈਨਿੰਗ 'ਚ ਕਿਉਂ ਨਹੀਂ ਆਇਆ? ਫਿਰ ਡਾਕਟਰ ਨੇ ਕਿਹਾ ਵੀ ਨਹੀਂ, ਇੱਦਾਂ ਦਾ ਕੋਈ ਇਸ਼ੂ ਨਹੀਂ, ਅਸੀਂ ਉਹਨੂੰ ਸਟਿਚ ਕਰਤਾ ਆ ਦੂਜੀ ਸਰਜਰੀ ਅਤੇ ਹੁਣ ਉਹ ਠੀਕ ਨੇ, ਠੀਕ ਹੋ ਜਾਣਗੇ।
ਦੀਦੀ ਪੋਸਟਡ ਕਿੱਥੇ ਸੀਗੇ ਸਿਸਟਰ ਤੁਹਾਡੇ?
ਜਲੰਧਰ ਰੂਰਲ 'ਚ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਕਦੋਂ ਦੇ ਭਰਤੀ ਸੀਗੇ?
ਉਹ 2016 ਦੇ ਭਰਤੀ ਹੈ ਜੀ, 17।
ਸਬ ਇੰਸਪੈਕਟਰ ਹੀ ਸੀਗੇ ਭਰਤੀ?
ਹਾਂਜੀ, ਸਬ ਇੰਸਪੈਕਟਰ, ਸਿੱਧਾ ਸਬ ਇੰਸਪੈਕਟਰ ਭਰਤੀ ਸੀਗੇ ਜੀ।
ਓਕੇ, ਤੇ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਭਾਜੀ ਹਾਲੇ ਸਾਲ ਵੀ ਨਹੀਂ ਹੋਇਆ, ਦਸੰਬਰ 12 ਨੂੰ, 11 ਨੂੰ ਸਾਲ ਹੋਣਾ ਸੀਗਾ।
ਸਾਲ ਹੋਣਾ। ਠੀਕ, ਕਿਹੜੀ ਜਗ੍ਹਾ ਵਿਆਹ ਸੀ, ਗੜ੍ਹਦੀ ਵਾਲਾ?
ਹਾਂਜੀ, ਗੜ੍ਹਦੀ ਵਾਲਾ।
ਠੀਕ ਆ ਜੀ। ਤੇ ਹੁਣ ਤੁਸੀਂ ਪੁਲਿਸ ਕੰਪਲੇਂਟ ਕਿੱਥੇ ਕੀਤੀ ਹੈ ਹਸਪੀਟਲ ਦੀ?
ਹੋਸਪਿਟਲ ਦੇ ਨਾਲ ਹੀ ਇੱਕ ਥਾਣਾ ਸੀਗਾ, ਅਸੀਂ ਉੱਥੇ ਕੰਪਲੀਟ ਕੀਤੀ ਹੈ।
ਮੋਹਾਲੀ 'ਚ ਹੀ।
ਹਾਂਜੀ।
ਠੀਕ ਹੈ ਜੀ।
ਅਤੇ ਉੱਥੇ ਅਸੀਂ ਕੰਪਲੀਟ ਪੋਸਟਮਾਰਟਮ ਸਿਵਲ ਹਸਪਤਾਲ ਹੋਇਆ ਉੱਥੇ ਜਿਹੜਾ।
ਪੋਸਟਮਾਰਟਮ ਵੀ ਉੱਥੇ ਹੋਇਆ ਜੀ? ਮੋਹਾਲੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਭਾਜੀ ਇਹੀ ਕਰਦੇ ਹਾਂ ਵੀ ਡਾਕਟਰ 'ਤੇ, ਮੈਨੇਜਮੈਂਟ 'ਤੇ, ਡਾਕਟਰ ਵਿਨਾਸ਼, ਡਾਕਟਰ ਰਾਕਾ ਔਰ ਜੋ ਉਹਦੇ ਪ੍ਰਵੀਨ, ਡਾਕਟਰ ਪ੍ਰਵੀਨ ਔਰ ICU head ਔਰ ਸਟਾਫ, ਸਾਰੇ 'ਤੇ ਕਾਰਵਾਈ ਕੀਤੀ ਜਾਵੇ ਕਿ ਅੱਜ ਸਾਡੀ ਭੈਣ ਨਾਲ ਤਾਂ ਇਹ ਹੋ ਗਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਬਸ ਇਹੀ ਰਿਕੁਐਸਟ ਕਰਦੇ ਹਾਂ ਵੀ ਇੱਕ ਤਾਂ ਗੌਰਮੈਂਟ ਨੂੰ ਕਰਦੇ ਹਾਂ ਕਿਉਂਕਿ ਉਹਨਾਂ ਦਾ ਇੰਪਲਾਈ ਸੀਗਾ, ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ। ਪੁਲਿਸ ਕੋਆਪਰੇਟ ਕਰ ਰਹੀ ਹੈ, ਕਿਉਂਕਿ ਸਿਸਟਰ ਵੀ ਤੁਹਾਡੇ ਪੁਲਿਸ ਦੇ ਵਿੱਚ ਸੀਗੇ ਜੀ।
ਹਾਂਜੀ, ਪੁਲਿਸ ਕੋਆਪਰੇਟ ਕਰ ਰਹੀ ਹੈ ਕਿਉਂਕਿ ਅਸੀਂ ਸਪੈਸ਼ਲੀ ਉਹਨਾਂ ਕੋਲ ਮਾਰਨਿੰਗ ਗਏ ਸੀ ਜ਼ਿਲ੍ਹਾ, ਸਾਨੂੰ ਉਹਨਾਂ ਨੇ ਕਿਹਾ ਵੀ ਅਗਰ ਤੁਹਾਨੂੰ ਕੁਛ ਇੱਦਾਂ ਦਾ ਲੱਗਦਾ, ਤੁਸੀਂ FIR ਕਰਾ ਸਕਦੇ ਆ। ਅਸੀਂ FIR ਕਰਾ ਕੇ ਆਏ, ਬਟ ਉਹਨਾਂ ਨੇ ਕਿਹਾ ਵੀ ਅਸੀਂ ਬਿਆਨ ਲੈ ਲਏ ਆ, ਜਾਂ ਉਹਨਾਂ ਨੇ ਆਪਣੇ ਬਿਆਨ ਸਾਡੇ ਲੈ ਲਏ ਸੀ, ਉਹ ਸਾਈਨ ਵਗੈਰਾ ਕਰਾ ਲਏ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਆਏਗੀ, ਫਿਰ ਅਗਲੀ ਕਾਰਵਾਈ ਕੀਤੀ ਜਾਵੇ ਡਾਕਟਰਾਂ 'ਤੇ। ਬਟ ਜੋ ਵੀ ਪ੍ਰੋਬਲਮ ਇੱਥੇ ਤੱਕ ਹੁਣ ਕ੍ਰੀਏਟ ਹੋਈ ਹੈ, ਡਾਕਟਰ ਨੇ ਅਣਗਹਿਲੀ ਕਰਕੇ ਹੋਈ ਹੈ। ਅਸੀਂ ਡਾਕਟਰ ਨੂੰ ਹੱਥ ਵੀ ਜੋੜਦੇ ਰਹੇ, ਰਿਕੁਐਸਟ ਵੀ ਕੀਤੀ ਹੈ ਰਾਤ ਨੂੰ ਜਾ ਕੇ, ਅਗਰ ਤੁਹਾਡੇ ਕੋਲ ਹੈਂਡਲ ਨਹੀਂ ਹੁੰਦਾ ਕੇਸ ਤਾਂ ਤੁਸੀਂ ਸਾਨੂੰ ਕਿਤੇ ਸ਼ਿਫਟ ਕਰਵਾ ਦਿਓ।
ਬਿਲਕੁਲ।
ਉਹ ਸ਼ਿਫਟ ਕਰਵਾਉਣਾ ਤਾਂ ਇੱਕ ਅਲੱਗ ਆ, ਸਾਡੇ 'ਤੇ ਪ੍ਰੈਸ਼ਰ ਹੁੰਦਾ ਹੈ ਕਿ 11 ਵਜੇ ਸਾਨੂੰ 85 ਜਾਂ 1 ਲੱਖ ਦੇ ਅਰਾਊਂਡ ਸਾਨੂੰ ਬਿੱਲ ਜਮ੍ਹਾਂ ਕਰਵਾ ਦਿਓ।
ਟੋਟਲ ਪੈਸੇ ਕਿੰਨੇ ਕੁ ਲੱਗੇ? ਕਿਉਂਕਿ ਪੈਸਿਆਂ ਦਾ ਸੁਣਨ ਚ ਆ ਰਿਹਾ ਕਿ ਪੈਸੇ ਬਹੁਤ ਲੈ।
ਟੋਟਲ ਐਕਚੁਅਲੀ ਜਿਹੜਾ ਸਾਡੇ ਕੋਲ ਰਿਕਮੈਂਡ ਇਹਨਾਂ ਦਾ ਹੋਇਆ ਸੀ, ਕਾਰਡ ਸੀਗਾ ਦੀਦੀ ਦਾ, ਉਹਦੇ ਵਿੱਚ 38 ਦੇ ਅਰਾਊਂਡ, 38,000 ਦੇ ਅਰਾਊਂਡ, 38,000 ਦੇ ਅਰਾਊਂਡ ਪੈਸੇ ਟੋਟਲ ਲੱਗਣੀ ਸੀ ਸਾਡੀ।
38,000।
ਬਟ ਉਹਦੇ ਬਾਵਜੂਦ ਇਹਨਾਂ ਨੇ ਸਾਡੇ ਕੋਲ 5.5 ਲੱਖ ਰੁਪਈਆ ਲੈ ਲਿਆ ਸੀ। ਡੇਲੀ ਸਾਨੂੰ ਇਹ ਕਾਲ ਕਰਦੇ ਸੀ 11 ਵਜੇ ਕਿ ਤੁਹਾਡੀ 85 ਹੋ ਗਿਆ ਜਾਂ 95 ਹੋ ਗਿਆ, ਸਾਨੂੰ ਇੰਨੀ 11 ਵਜੇ ਤੁਸੀਂ ਅਮਾਊਂਟ ਜਮ੍ਹਾਂ ਕਰਵਾ ਦਿਓ।
ਠੀਕ ਹੈ ਜੀ।
ਉਹ ਤਾਂ ਸਾਡੇ ਓਬਜੈਕਸ਼ਨ ਕਰਨ ਤੋਂ ਬਾਅਦ ਇਹਨਾਂ ਨੇ, ਅਸੀਂ ਕਿਹਾ ਵੀ ਤੁਸੀਂ ਸਾਡਾ ਪੇਸ਼ੈਂਟ ਠੀਕ ਕਰੋ, ਅਸੀਂ ਜੋ ਤੁਹਾਡਾ ਬਣਦਾ ਅਸੀਂ ਦੇ ਕੇ ਜਾਵਾਂਗੇ, ਕਿਉਂਕਿ ਅਸੀਂ ਆਲਰੇਡੀ 5 ਲੱਖ ਰੁਪਈਆ ਤੁਹਾਨੂੰ ਦੇ ਚੁੱਕੇ ਹਾਂ, 5.5 ਲੱਖ ਰੁਪਈਆ।
ਪੇ ਕਰ ਚੁੱਕੇ।
ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ 7.5 ਲੱਖ ਦੇ ਅਰਾਊਂਡ ਬਿੱਲ ਬਣਵਾ ਕੇ ਦੇ ਦਿੱਤਾ ਕਿ ਤੁਸੀਂ ਇਹ ਪੇਮੈਂਟ ਕਰ ਦਿਓ ਸਾਨੂੰ।